ਲਓ ਵੀ, ਦੇਖੀ, ਮੀਂਹ ਤੇ ਬਾਅਦ ਦਾ ਨਜ਼ਾਰਾ ਦੇਖੋ। ਰਾਤ ਸਾਰੀ ਰਾਤ ਮੀਂਹ ਪਈ ਗਿਆ ਤੇ ਚਿਕੜੋ ਚਿਕੜੀ ਹੋ ਗਈ ਇੱਧਰ। ਪਰ ਇਹ ਹੈ ਵੀ ਦਰਖਤ ਸਾਰੇ ਧੋਏ ਗਏ। ਕਈ ਦਿਨਾਂ ਤੋਂ ਹੁਣ ਮੀਂਹ ਪੈ ਰਿਹਾ ਹੈ ਨਾ ਨੂਰੇ? ਇਹ ਹੈ ਸਾਡੀ ਨੂਰ।
ਚਲਾ ਲੈ। ਤੂੰ ਗੱਡੀ ਚਲਾ।
ਨੂਰ ਕਹਿੰਦੀ ਵੀਡੀਓ ਬਣਾਉਣੀ ਹੈ।
ਵਲੌਗ ਨਾ ਬਣਾਈ ਜਾ ਤੂੰ।
ਵੀ ਵਲੌਗ ਬਣਾਉਣਾ ਪੈਣਾ ਨੂਰੇ, ਤਾਂ ਹੀ YouTube ਤੇ ਪਾਉਂਗੇ ਆਪਾਂ। ਥੋੜਾ ਥੋੜਾ ਮੀਂਹ ਪਈ ਜਾਂਦਾ, ਦੇਖੋ ਇੱਧਰ। ਚੱਕੋ ਵੀ।
ਮੈਂ ਬਾਹਰ ਨੂੰ ਹੱਥ ਕਰਕੇ ਦੇਖ ਲਿਆ ਮੀਂਹ।
ਹੈਂ? ਆਹ ਸਾਡੀ ਨੂਰ ਕੌਰ। ਨੂਰ ਕਹਿੰਦੀ ਮੈਂ ਬਾਹਰ ਨੂੰ ਹੱਥ ਕਰਕੇ ਮੀਂਹ ਦੇਖ ਲਿਆ। ਨੂਰ, ਤੂੰ ਕਿਹੜੀ ਕਲਾਸ 'ਚ ਹੈ?
LKG।
LKG 'ਚ ਹੈਂ?
LKG।
LKG 'ਚ। ਅੱਜ ਨੂਰ ਗੱਡੀ 'ਚ ਚੱਲੀ ਆ ਸਕੂਲ ਨੂੰ, ਮੀਂਹ ਪੈਂਦਾ ਆ। ਅੱਗੇ ਨਹੀਂ ਨੂਰ ਮੋਟਰਸਾਈਕਲ 'ਤੇ ਜਾਂਦੀ ਆ, ਹੈਂ ਨੂਰ?
ਰਬੜਾਂ ਪਾਈ ਵੀ ਜੇਬ 'ਚ।
ਰਬੜਾਂ ਪਾਈਆਂ ਵੀਆਂ? ਤੈਨੂੰ ਕਿੰਨੇ ਵਜੇ ਛੁੱਟੀ ਹੋਗੀ ਫਿਰ?
ਪਤਾ ਨਹੀਂ।
ਪਤਾ ਨਹੀਂ। 12:30। ਚੱਲ ਫਿਰ ਚੱਲੀਏ। ਉੱਪਰ ਕਰ ਲਈ ਸ਼ੀਸ਼ੇ? ਕਰ ਲੈ, ਤੇਰੇ ਕਿੰਤੇ ਵੀ ਹੋ ਜਾਣਾ। ਹੁਣ ਆਵਾਜ਼ ਆਉਣੀ ਬੰਦ ਹੋ ਗਈ ਹੋਣੀ ਹੈ ਨਾ? ਰਾਤ ਨੂੰ ਦੇਖ ਲੈ, ਸਾਰੀ ਰਾਤ ਮੀਂਹ ਪਈ ਗਿਆ ਤੇ ਹੁਣ ਆ ਕੇ ਮੀਂਹ ਹਟਿਆ ਮਾੜਾ ਮਾੜਾ। ਹੁਣ ਵੀ ਝੂਰ ਭੂਰ ਜੀ ਪਈ ਜਾ ਰਹੀ ਹੈ। ਆਪਾਂ ਪਹੁੰਚ ਗਏ ਸੋਹਾਲੀ ਪਿੰਡ, ਪਿੰਡ ਸੋਹਾਲੀ ਚੱਕੀਵਾ। ਬੱਸ ਆ ਗਈ ਮੂਹਰੇ।
ਮੂਹਰੇ ਬੱਸ।
ਟੋਭੇ ਨੱਕੋ ਨੱਕ ਭਰ ਗਏ ਮੀਂਹ ਪੈਣ ਤੋਂ ਬਾਅਦ। ਆਹ ਦੇਖੋ, ਪਾਣੀ ਫੁੱਲ ਹੋਇਆ ਵਾ ਟੋਭਿਆਂ 'ਚ। ਤੇ ਸੜਕਾਂ ਦੇ ਰਸਤੇ ਆ ਜਿਹੜੇ, ਉਹ ਵੀ ਨਵੇਂ ਹੋ ਗਏ ਸਾਰੇ ਮੀਂਹ ਪੈ ਕੇ। ਆ ਦੇਖੋ, ਜਿੰਨੇ ਸਾਰੇ ਰਸਤੇ ਸਾਰੇ ਨਵੇਂ ਹੋ ਗਏ ਆ। ਚੱਕ ਵੀ ਨੂਰੇ ਗੱਡੀ, ਮੋੜ ਦੇ, ਮੋੜ ਦੇ, ਮੋੜ ਦੇ। ਆਹ ਦੇਖੋ ਇੱਧਰ। ਚੱਲ ਵੀ। ਨੂਰੇ, ਤੁਸੀਂ ਕੁਛ ਚਾਰ ਸ਼ਬਦ ਕਹਿਣਾ ਚਾਹੋ? ਹੈਂ? ਕਹਿਣੇ ਨਹੀਂ ਕੋਈ ਚਾਰ ਸ਼ਬਦ? ਰਸਤੇ ਦੇਖੋ ਸਾਰੇ ਨਵੇਂ ਹੋ ਗਏ ਆ ਇੱਧਰ। ਦੇਖ ਨੂਰੇ, ਇਹ ਰਸਤੇ ਬਣਾਏ ਹੀ ਨਹੀਂ ਨਾ। ਕਿਹਨੇ ਬਣਾਉਣੇ ਇਹ? <laughs> ਮੈਂ ਥੋੜੀ ਬਣਾਉਣੇ ਆ, ਇਹ ਭਗਵੰਤ ਮਾਨ ਨੇ ਬਣਾਉਣੇ ਆ। ਨਵੀਂ ਸੜਕ ਹੀ ਨਹੀਂ ਬਣਾਉਂਦੇ ਹੈਗੇ।
ਮੋੜ ਪਾ ਹਾਰਨ ਮਾਰੋ। ਚੱਕ। ਨੂਰ ਦੇ ਸਕੂਲ ਦੇ ਕੋਲ ਪਹੁੰਚਣ ਵਾਲੇ ਹੋ ਗਏ ਤੇ ਨੂਰ ਦੇਖ ਲੈ ਆਰਾਮ ਨਾਲ ਪਈ ਐ। ਨੂਰ, ਤੈਨੂੰ ਗੱਡੀ 'ਚ ਪਾ ਦੇਵਾਂ?
ਨਾ।
ਹਾਂ, ਤੈਨੂੰ ਬੱਸ ਲਵਾ ਦਈਏ ਸਕੂਲ ਨੂੰ?
ਨਹੀਂ।
ਹਾਂ।
ਗਰਮੀ ਲੱਗਦੀ ਹੈ।
ਬੱਸ 'ਚ ਗਰਮੀ ਲੱਗਦੀ ਹੈ?
ਹਾਂ।
ਏਸੀ ਲੱਗਿਆ ਹੁੰਦਾ ਬੱਸ 'ਚ।
ਨਹੀਂ।
ਹਾਂ। ਇੱਧਰ ਆਹ ਵਾਲਾ ਭੂੰਡ ਹਲੇ ਵੀ ਚੱਲਦਾ, ਦੇਖੋ।
ਬੈਲਟ ਲਾ ਲੈਣੀ।
ਬੈਲਟ ਲਾਣੀ। ਚੱਲ ਵੀ।
ਆਪੇ ਚਲੇ ਗਈ ਪਿੱਛੇ ਨੂੰ। ਆਪੇ ਚਲੇ ਗਈ ਪਿੱਛੇ ਨੂੰ।
ਹੈਂ?